ਹਾਂਜੀ, ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ Nanak chack ਵਿਖੇ ਖੜੇ ਆ, ਜਿੱਥੋਂ Baba shri chand ji ਦਾ ਜਿਹੜਾ ਆ ਤਪ ਸਥਾਨ ਆ। ਇੱਥੇ Baba shri chand ji ਨੇ ਤਪ ਕੀਤਾ ਸੀਗਾ ਤੇ ਇੱਥੋਂ ਦਾ ਇਤਿਹਾਸ ਵੀ ਦੱਸਦੇ ਆ ਕਿ ਬਾਬਾ ਗੋਰਖਨਾਥ ਜੀ ਜਦੋਂ ਇੱਥੋਂ ਆਏ ਸੀਗੇ ਹਨਾ, ਉਹਨਾਂ ਨੇ ਨਾ ਹਿਮਾਲਿਆ ਦੀ ਪਰਬਤ ਦੀਆਂ ਜਿਹੜੀ ਉੱਚੀਆਂ ਉੱਚੀਆਂ ਚੋਟੀਆਂ ਸੀ, ਉੱਥੋਂ ਨਾ ਬਾਬਾ ਗੋਰਖਨਾਥ ਜੀ ਆਪਣੀ ਚੁਰਾਸੀ ਚੇਲਿਆਂ ਦੇ ਨਾਲ ਜਦੋਂ Baba ਸ਼੍ਰੀ ਚੰਦ ਜੀ ਦੀ ਮਹਿਮਾ ਸੁਣੀ ਤੇ ਨਾ ਹੰਕਾਰ ਦੇ ਵਿੱਚ ਆ ਗਏ ਕਿ ਸਾਡੇ ਤੋਂ ਤਕੜਾ ਵੀ ਕਿਹੜਾ ਤਪਸਵੀ ਆ ਗਿਆ ਹਨਾ, ਜਿਹਨੇ ਇੰਨੀ ਵੀ ਇੱਥੇ ਤਾਂ ਜਿਹਦਾ ਇੰਨਾ ਨਾਮ ਚੱਲਦਾ ਆ। ਉਹਨਾਂ ਆਕਾਸ਼ ਮਾਰਗ ਦੇ ਰਾਹੀਂ ਇਹ ਇਸ ਧਰਤੀ ਦੇ ਉੱਤੇ ਜਿਹੜਾ ਆ Nanak chack ਵਿਖੇ ਆਏ ਸੀਗੇ ਤੇ ਉਹਨਾਂ ਨੇ ਨਾ ਬਾਬਾ ਜੀ ਨਾਲ ਬਚਨ ਬਿਲਾਸ ਕੀਤੇ ਤੇ ਨਾ ਭੋਜਨ ਦੀ ਜਿਹੜੀ ਆ ਮੰਗ ਕੀਤੀ ਸੀ। ਤੇ ਬਾਬਾ ਜੀ ਦਾ ਜੇ ਇੱਕ ਚੇਲਾ ਸੀਗਾ ਜਿਹਦਾ ਨਾਮ ਸੀ ਕਮਲੀਆ, ਜਿਹਨੇ ਬਾਬਾ ਜੀ ਨੇ ਨਾ ਉਸ ਨੂੰ ਇੱਕ ਪਿੰਡ ਦੇ ਵਿੱਚ ਸੀ, ਉਹ ਉਸ ਪਿੰਡ ਦਾ ਨਾਮ ਸੀ ਕਾਦਾ ਕਦਾਰਾ ਬਾਗ, ਕਦਾਰਾਬਾਦ ਵਿਖੇ ਉੱਥੇ ਘੱਲਿਆ ਤੇ ਵੀ ਜਾ ਕੇ ਪਿੰਡ ਵਾਸੀਆਂ ਤੋਂ ਨਾ ਰਸਤ ਲੈ ਕੇ ਆਓ ਹਨਾ, ਵੀ ਇੱਥੇ ਭੋਜਨ ਤਿਆਰ ਕਰੀਏ ਤੇ ਬਾਬਾ ਗੋਰਖਨਾਥ ਜੀ ਨੂੰ ਛਕਾਈਏ। ਤੇ ਕੀ ਹੋਇਆ ਸੀ, ਸਿੱਧਾ ਦੀ ਕਰਾਮਾਤ ਨਾਲ ਨਾ ਪਿੰਡ ਵਾਸੀਆਂ ਨੇ ਕੀ ਕੀਤਾ ਸੀ ਦਾ ਮਨ ਬਦਲ ਦਿੱਤੇ। ਸਿੱਧਾ ਨੇ ਐਸੀ ਕਰਾਮਾਤ ਕੀਤੀ ਕਿ ਮਨ ਹੀ ਬਦਲ ਦਿੱਤੇ ਉਹਨਾਂ ਦੇ, ਵੀ ਉਹਨਾਂ ਨੇ ਰਸਤ ਦੇ ਲਈ ਕੁਝ ਵੀ ਨਾ ਦਿੱਤਾ ਇਹ ਭਾਈ ਕਮਲਿਆ ਜੀ ਨੇ। ਤੇ ਭਾਈ ਕਮਲਿਆ ਜੀ ਨੇ ਸ਼ਰਾਪ ਦੇ ਦਿੱਤਾ ਉਸ ਪਿੰਡ ਨੂੰ ਵੀ ਪਿੰਡ ਥਹਿ ਥੇਰੀ ਹੋ ਜਾਵੇ। ਤੇ ਜਦੋਂ ਸਾਰੀ ਗੱਲ ਆ ਕੇ ਨਾ Baba ਸ਼੍ਰੀ ਚੰਦ ਜੀ ਨੂੰ ਦੱਸੀ ਤੇ Baba ਸ਼੍ਰੀ ਚੰਦ ਜੀ ਨੇ ਕਿਹਾ ਵੀ ਚਲੋ ਤੁਸੀਂ ਭਾਈ ਕਮਲਿਆ, ਕੀ ਗੱਲ ਤੂੰ ਉੱਥੇ ਕੋਈ ਉਹਨਾਂ ਨੂੰ ਸ਼ਰਾਪ ਤਾਂ ਨਹੀਂ ਦਿਆ? ਉਹਨੇ ਕਿਹਾ ਹਾਂ ਬਾਬਾ ਜੀ, ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਜਿਹੜਾ ਪਿੰਡ ਆ ਥਹਿ ਥੇਰੀ ਹੋ ਜਾਵੇ ਹਨਾ। ਤੇ ਉਦੋਂ Baba ਸ਼੍ਰੀ ਚੰਦ ਜੀ ਨੇ ਕਿਹਾ ਜਾ ਭੱਜ ਕੇ ਜਾ ਉਸ ਪਿੰਡ ਦੇ ਵਿੱਚ ਤੇ ਪਿੰਡ ਵਾਲਿਆਂ ਨੂੰ ਕਹਿ ਦੇ ਵੀ ਇਸ ਪਿੰਡ ਦੇ ਵਿੱਚੋਂ ਨਾ ਜਿਹੜੇ ਬਾਹਰ ਹੋ ਜਾਣ। ਤੇ ਉਹ ਪਿੰਡ ਦੇ ਵਿੱਚੋਂ ਜਿਹੜੇ ਆ ਭੱਜ ਕੇ ਗਿਆ ਤੇ ਪਿੰਡ ਵਾਲਿਆਂ ਨੂੰ, ਜਦੋਂ ਹੀ ਪਿੰਡ ਵਾਲੇ ਬਾਹਰ ਹੋਏ ਤੇ ਉਹ ਸਾਰਾ ਪਿੰਡ ਜਿਹੜਾ ਧਰਤੀ ਦੇ ਵਿੱਚ ਸਮਾ ਗਿਆ ਸੀਗਾ ਤੇ ਸਾਰਾ ਪਿੰਡ ਢਹਿ ਢੇਰੀ ਹੋ ਗਿਆ ਸੀਗਾ। ਤੇ ਫਿਰ ਬਾਬਾ ਜੀ ਨੇ ਕੀ ਕੀਤਾ ਤੇ ਪਿੰਡ ਦੇ ਜਿਹੜੇ ਵਾਸੀ ਸੀਗੇ ਉਹ ਰਸਤਾ ਲੈ ਕੇ ਤੇ Baba ਸ਼੍ਰੀ ਚੰਦ ਜੀ ਕੋਲੋਂ ਆਏ ਮਾਫੀ ਮੰਗਣ ਹਨਾ, ਬਾਬਾ ਜੀ ਸਾਨੂੰ ਮਾਫ ਕਰੋ। ਤੇ ਇਹ ਜਿਹੜਾ ਬਾਬਾ ਗੋਰਖਨਾਥ ਜੀ ਸੀ ਇਹ ਵੀ ਦੇਖ ਕੇ ਹੈਰਾਨ ਰਹਿ ਗਏ ਸੀ ਵੀ ਇੰਨੇ ਕਰਨੀ ਵਾਲੇ ਆ, ਇੰਨੀ ਇਹਨਾਂ 'ਚ ਭਗਤੀ, ਇਹਨਾਂ ਦੀ ਸ਼ਕਤੀ ਆ ਹਨਾ। ਤੇ Baba ਸ਼੍ਰੀ ਚੰਦ ਜੀ ਫਿਰ ਬਾਬਾ ਗੋਰਖਨਾਥ ਜੀ ਨੇ ਜਿਹੜੀ ਉਹਨਾਂ ਤੋਂ ਵੀ ਮਾਫੀ ਮੰਗੀ ਹਨਾ, ਤੇ ਉਹਨਾਂ ਦੇ ਇੱਕ ਸ਼ਰਧਾਲੂ ਬਣ ਗਏ ਵਧੀਆ। ਤੇ ਉਹਨਾਂ ਨੂੰ ਫਿਰ ਜਿਹੜੇ ਭਾਈ ਕਮਲੀਆ ਜੀ ਨੇ ਉਹ ਜਿਹੜੇ ਪਿੰਡ ਵਾਲਿਆਂ ਤੋਂ ਰਸਤਾ ਆਈਆਂ ਸੀ ਉਹਦਾ ਭੋਜਨ ਤਿਆਰ ਕਰਕੇ ਬਾਬਾ ਗੋਰਖਨਾਥ ਜੀ ਦੇ ਚੁਰਾਸੀ ਚੇਲਿਆਂ ਤੇ ਬਾਬਾ ਗੋਰਖਨਾਥ ਜੀ ਨੂੰ ਛਕਾਇਆ। ਤੇ ਉਸ ਤੋਂ ਬਾਅਦ ਕੀ ਹੋਇਆ ਤੇ ਜਦੋਂ ਪਿੰਡ ਵਾਲਿਆਂ ਨੇ ਕਿਹਾ ਬਾਬਾ ਜੀ ਸਾਨੂੰ ਵੀ ਮਾਫ ਕਰ ਦਿਓ, ਇਹ ਵੀ ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਆ। ਤੇ ਉਹਨਾਂ ਨੇ ਕੀ ਕੀਤਾ, ਬਾਬਾ ਜੀ ਵੀ ਸਾਡਾ ਪਿੰਡ ਆ ਜਿਹੜਾ ਹੁਣ ਫਿਰ ਉਸੇ ਤਰ੍ਹਾਂ ਹੱਸਦਾ ਵਸਦਾ ਕਿੱਦਾਂ ਹੋਊਗਾ? ਬਾਬਾ ਜੀ ਨੇ ਕਿਹਾ ਵੀ ਇਸ ਥਾਂ ਤੇ ਆਪਾਂ drakhat ਲਾ ਚੱਲੇ ਆ ਹਨਾ, ਜਦੋਂ ਇਹ drakhat ਦੀਆਂ ਜੜ੍ਹਾਂ ਤੁਹਾਡੇ ਪਿੰਡ ਤੱਕ ਪਹੁੰਚ ਗਈਆਂ ਤੇ ਉਦੋਂ ਇਹ ਪਿੰਡ ਜਿਹੜਾ ਫਿਰ ਵਸਦਾ ਉਸੇ ਤਰ੍ਹਾਂ ਹੋ ਜਾਊਗਾ। ਹੁਣ ਇਸ ਪਿੰਡ ਦੇ ਵਿੱਚ ਟੋਟਲ ਜਿਹੜੇ ਆ ਚਾਰ ਘਰ ਆ, ਚਾਰ ਪੰਜ ਘਰ ਵਸ ਚੁੱਕੇ ਆ। ਤੇ ਮੈਂ ਤੁਹਾਨੂੰ ਪਿੰਡ ਦਾ ਜਿਹੜਾ ਬਾਬਾ ਜੀ ਨੇ drakhat ਲਾਇਆ ਸੀ ਨਾ, ਉਹ ਦੂਜੇ Nanak chack ਵਿਖੇ ਜਿਹੜਾ Baba ਸ਼੍ਰੀ ਚੰਦ ਜੀ ਦਾ ਸਥਾਨ ਬਣਿਆ ਉੱਥੇ ਲੱਗਿਆ, ਉਹਦੀਆਂ ਜੜ੍ਹਾਂ ਜਿਹੜੀਆਂ ਇੱਥੇ ਆਈਆਂ ਆ ਉਹ ਤੁਹਾਨੂੰ ਮੈਂ ਸਾਰੀਆਂ ਵਿਖਾਲਦਾ ਇਸ ਵੀਡੀਓ ਦੇ ਵਿੱਚ। ਤੇ ਇਹ ਸਾਰਾ ਇਤਿਹਾਸ ਆ, ਇਹ ਸਾਰਾ ਲਿਖਿਆ ਆ, ਤੁਸੀਂ ਪੜ੍ਹ ਸਕਦੇ ਆ ਪੰਜਾਬੀ ਦੇ ਵਿੱਚ।
ਤੇ ਇਹ ਸਾਰਾ ਸਿੱਧਾਂ ਨੂੰ ਜਦੋਂ ਸਿੱਧੇ ਰਾਹ ਪਾਇਆ ਸੀ ਹਨਾ, ਹਿਮਾਲਿਆ ਦੀ ਪਰਬਤ ਜਿਹੜੀ ਮੈਂ ਤੁਹਾਨੂੰ ਆਹ ਤੁਸੀਂ drakhat ਦੀਆਂ ਜੜ੍ਹਾਂ ਵੇਖ ਸਕਦੇ ਹੋ ਸਾਰੀਆਂ। ਇਹ ਬਹੁਤ ਵਿਸ਼ਾਲ ਜਿਹੜਾ drakhat ਆ। ਇੱਥੇ ਜਿਹੜੇ ਲੋਕੀ ਹੁਣ ਆ ਤੁਸੀਂ ਆਹ ਲਿਫਾਫਾ ਵਿਖਾਉਂਦੇ ਆ ਤੁਹਾਨੂੰ, ਆਹ ਜੜ੍ਹਾਂ ਜਿਹੜੇ ਥੱਲੇ ਪਏ ਆ, ਇਹ ਲੋਕੀ ਆਪਣੀ ਸੁੱਖਣਾ ਜਿਹੜੀਆਂ ਵਾ ਸੁੱਕ ਕੇ ਜਾਂਦੇ ਆ। ਜਿਹੜੀਆਂ ਜੜ੍ਹਾਂ ਹੁੰਦੀਆਂ ਉਹਦੇ ਵਿੱਚ ਨਾ ਮਿੱਟੀ ਦੇ ਵਿੱਚ ਭਰ ਕੇ, ਇਹਦੇ ਵਿੱਚ ਮਿੱਟੀ ਭਰੀ ਆ ਤੇ ਆਪਣੀਆਂ ਸੁੱਖਣਾ ਸੁੱਕ ਕੇ ਗਏ ਆ। ਜਦੋਂ ਮਹਾਰਾਜ ਇਹਨਾਂ ਦੀ ਸੁੱਖਣਾ ਪੂਰੀਆਂ ਕਰਦੇ ਆ ਫਿਰ ਤੇ ਉਹ ਅਖੰਡ ਪਾਠ ਜਾਂ ਸ਼ੁਕਰਾਨਾ ਕਿਸੇ ਵੀ ਤਰੀਕੇ ਨਾਲ ਕਰਦੇ ਆ। ਤੇ ਤੁਹਾਨੂੰ ਅੰਦਰ ਵੀ ਵਿਖਾਉਣਾ ਮੈਂ ਇਸ ਜਿਹੜਾ Baba shri chand ji ਦਾ ਗੁਰਦੁਆਰਾ ਆ ਤੇ ਇਤਿਹਾਸ ਦਾ ਇੱਕ ਮੈਂ ਫੋਟੋ ਵੀ ਤੁਹਾਡੇ ਨਾਲ ਸਾਂਝੀ ਕਰਾਂਗਾ, ਇਹ ਤੁਸੀਂ ਵੇਖਿਓ। ਤੁਸੀਂ ਵਿਸ਼ਾਲ drakhat ਵੇਖ ਸਕਦੇ ਆ। ਇਹ Baba shri chand ji ਦਾ ਜਿਹੜਾ ਆ ਅਸਥਾਨ ਆ। ਤੇ ਇੱਥੇ ਧੂਣਾ ਲੱਗਦਾ ਬਾਬਾ ਜੀ ਦਾ। ਹਾਂਜੀ ਵਾਹਿਗੁਰੂ ਜੀ, ਜਿਹੜੀਆਂ ਮੈਂ ਤੁਹਾਨੂੰ ਕਹਿੰਦਾ ਸੀ ਇਹ ਜਿਹੜਾ ਆ ਤੁਹਾਨੂੰ ਮੈਂ ਸਾਰਾ ਹੁਣ ਇਤਿਹਾਸ ਜਿਹੜਾ ਸਰਵਣ ਕਰਾਇਆ ਹਨਾ। ਤੇ ਜਿਹੜੀਆਂ ਇਸ drakhat ਦੀਆਂ ਜੜ੍ਹਾਂ ਆ ਉਹ ਸਾਹਮਣੇ ਤੁਹਾਨੂੰ ਮੰਦਿਰ ਦਿਖਦਾ, ਮੈਂ ਥੋੜਾ ਜ਼ੂਮ ਕਰਕੇ ਵਿਖਾਉਣਾ ਹਨਾ ਤੁਹਾਨੂੰ। ਇਹ Baba ਸ਼੍ਰੀ ਚੰਦ ਜੀ ਦਾ ਜਿਹੜਾ ਮੰਦਿਰ ਆ ਉਸ ਪਿੰਡ ਤੋਂ ਤੇ ਇਸ ਪਿੰਡ ਦੇ ਵਿੱਚ ਜਿਹੜੇ ਆ ਇੱਥੇ ਬਾਬਾ ਜੀ ਦਾ ਸਥਾਨ ਬਣਿਆ ਆ, ਇੱਥੇ ਤੱਕ ਆਈਆਂ ਹਨਾ। ਸੋ ਹੁਣ ਆਪਾਂ ਜਾ ਰਹੇ ਆ ਅੱਗੇ ਉਸ ਜਿਹੜਾ ਤਪ ਸਥਾਨ ਆ Baba ਸ਼੍ਰੀ ਚੰਦ ਜੀ ਦਾ, ਉੱਥੇ ਤੁਹਾਨੂੰ ਅੱਗੇ ਸਾਰਾ ਵਿਖਾਉਂਦੇ ਆ। ਹੁਣ ਜਿਹੜੇ ਆ ਤੁਹਾਨੂੰ Baba ਸ਼੍ਰੀ ਚੰਦ ਜੀ ਦਾ ਜਿਹੜਾ ਤਪ ਸਥਾਨ ਆ ਉੱਥੋਂ ਦੇ ਦਰਸ਼ਨ ਕਰਾਉਨੇ ਆ। ਆਹ ਵਾਲੀ ਸਾਈਡ ਜਿਹੜਾ ਆ ਸਰੋਵਰ ਸਾਹਿਬ ਆ। ਤੁਸੀਂ ਆਹ ਸਰੋਵਰ ਸਾਹਿਬ ਆ, ਇੱਧਰ ਬਾਬਾ ਜੀ ਦਾ ਜਿਹੜਾ ਗੁਰਦੁਆਰਾ ਆ, ਤਪ ਸਥਾਨ ਮੰਦਿਰ ਭਗਵਾਨ ਸ਼੍ਰੀ ਚੰਦ ਜੀ, ਉਦਾਸੀਨ ਆਸ਼ਰਮ Nanak chack ਵਿਖੇ।
ਜਿਹੜੀਆਂ ਤੁਹਾਨੂੰ ਮੈਂ drakhat ਵਿਖਾਇਆ ਸੀ ਉੱਥੇ, ਇਸ drakhat ਦੀਆਂ ਜਿਹੜੀਆਂ ਜੜ੍ਹਾਂ ਆ ਉਹ ਉਸ ਪਿੰਡ ਵਿਖੇ ਗਈਆਂ ਆ। ਤੁਸੀਂ ਇਹ drakhat ਨੂੰ ਦੇਖ ਸਕਦੇ ਹੋ ਕਿੰਨਾ ਵਿਸ਼ਾਲ, ਇਹ ਵੀ ਕਿੰਨਾ ਵਿਸ਼ਾਲ drakhat ਆ। ਇੱਧਰ ਜਿਹੜਾ ਆ ਲੰਗਰ ਹਾਲ ਆ। ਇੱਧਰ ਜੋੜਾ ਘਰ। ਧੰਨ ਧੰਨ Baba shri chand ji.
ਪਾਪਾ ਨਹੀਂ ਫੜ ਲਾਂ।